ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to Sandy Vlogs. ਔਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਔਰ ਇਹ ਵਲੌਗ ਦੇ ਵਿੱਚ ਆਪਾਂ ਅੰਬ ਦੇ ਅਚਾਰ ਕਿੱਦਾਂ ਬਣਾਉਂਦੇ ਆ ਤੁਹਾਨੂੰ ਦੱਸਿਆ ਵਾ, ਤੇ ਯਾਨੀ ਕਿ ਅਸੀਂ ਆਪਣਾ ਤਰੀਕਾ ਦੱਸਿਆ ਵਾ। ਮੇਬੀ ਤੁਸੀਂ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਹੋਵਾ, ਬਟ ਆਪਾਂ ਨੇ ਆਪਣਾ ਤਰੀਕਾ ਸ਼ੇਅਰ ਕੀਤਾ ਹਨਾ। ਤੇ ਇੱਥੇ ਆਪਾਂ ਇਹਨਾਂ ਨੂੰ ਧੋਣ ਦੀ ਤਿਆਰੀ ਕਰ ਰਹੇ ਸੀਗੇ। ਇਹ ਅਸੀਂ ਖੇਤੋਂ ਲਿਆਂਦੇ ਸੀਗੇ। ਮੇਜ਼ਰਮੈਂਟ ਦੇ ਵਿੱਚ ਵੀ ਇਹ 3 ਜਾਂ 4 ਕਿਲੋ ਸੀਗੇ, 5 ਕਿਲੋ ਵੀ ਪੂਰੇ ਨਹੀਂ ਸੀਗੇ, ਕਾਫੀ ਸੀਗੇ, ਬਟ ਬਹੁਤ ਤਾਂ ਵਿੱਚ ਪੱਕੇ ਹੋਏ ਸੀਗੇ। ਫਿਰ ਅਸੀਂ ਜਿਹੜੇ ਥੋੜ੍ਹੇ ਥੋੜ੍ਹੇ ਦੂਸਰੇ ਸੀ ਕੱਚੇ ਜਿਹੇ ਹਨਾ, ਉਹ ਮਤਲਬ ਕਿ ਕੱਟੇ। ਤੇ ਸਾਡੇ ਘਰ ਦੇ ਵਿੱਚ ਅੰਬ ਦਾ ਅਚਾਰ ਸਭ ਤੋਂ ਜ਼ਿਆਦਾ ਏਕਮ ਨੂੰ ਸਵਾਦ ਲੱਗਦਾ, ਜਾਂ ਫਿਰ ਮੈਂ ਖਾ ਲੈਂਦੀ ਹਾਂ। ਮੈਂ ਤੇ ਏਕਮ ਦੋਨੋਂ, ਸਾਨੂੰ ਪਰੌਂਠੇ ਬਹੁਤ ਵਧੀਆ ਲੱਗਦੇ ਆ ਨਾ। ਅਸੀਂ ਫਿਰ ਅੰਬ ਦਾ ਅਚਾਰ ਚਾਹ ਨਾਲ ਪਰੌਂਠੇ, ਓ ਮਾਈ ਗੋਡ, ਔਸਮ ਲੱਗਦਾ ਵਾ ਕਦੇ ਕਦੇ ਹਨਾ। ਪਰ ਏਕਮ ਦਾ ਬਹੁਤ ਵੱਡਾ ਫੈਨ ਆ। ਤੇ ਇੱਥੇ ਆਪਾਂ ਤਿਆਰੀ ਕਰ ਰਹੇ ਸੀਗੇ ਅੰਬ ਧੋਣ ਦੀ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹਾ ਟਾਈਮ ਸੁੱਕਣੇ ਪਾਤਾ ਹਨਾ ਇੱਦਾਂ ਹੀ, ਤੇ ਇਸ ਤੋਂ ਬਾਅਦ ਕੱਟਿਆ ਇਹਨਾਂ ਨੂੰ। ਤੇ ਹੋਰ ਬਾਕੀ ਤੁਸੀਂ ਦੱਸੋ, ਤੁਸੀਂ ਸਾਰੇ ਠੀਕ ਹੋ? ਵੈਸੇ ਤੁਸੀਂ ਕਿਵੇਂ ਦੱਸ ਸਕਦੇ ਹੋ, ਮੇਰਾ ਕਮੈਂਟ ਸੈਕਸ਼ਨ ਤਾਂ ਆਫ ਹੁੰਦਾ ਹੁੰਦਾ ਵਾ। ਅੱਗੇ ਵੀ ਮੈਨੂੰ ਹਨਾ ਕਮੈਂਟ ਆਏ ਸੀਗੇ, ਪਿਛਲੀ ਵਾਰ ਵੀ ਇੱਦਾਂ ਹੀ ਸੀਗਾ, ਮੈਂ ਕਮੈਂਟ ਸੈਕਸ਼ਨ ਆਫ ਕਰ ਦਿੰਦੀ ਸੀ। ਉਹ ਕਈ ਲੋਕ ਨਾ ਮਤਲਬ ਕਿ ਐਵੇਂ ਅਜੀਬ ਜਿਹੇ ਕਮੈਂਟ ਕਰਦੇ ਰਹਿੰਦੇ ਆ, ਫਿਰ ਆਪਾਂ ਕਮੈਂਟ ਸੈਕਸ਼ਨ ਆਫ ਹੀ ਕਰ ਦਿੰਦੇ ਆ, ਜਿਹਦੇ ਨਾਲ ਕੀ ਹੁੰਦਾ, ਜਿਹੜੇ ਵਿਚਾਰੇ ਵਧੀਆ ਲੋਕ ਆ ਉਹ ਵੀ ਗੱਲ ਨਹੀਂ ਕਰ ਪਾਉਂਦੇ ਹੈਗੇ। ਸੋ ਪਲੀਜ਼ ਗੁੱਸਾ ਨਾ ਕਰਿਓ, ਹੋਰ ਕੋਈ ਚੱਕਰ ਨਹੀਂ ਗਾ। ਬਸ ਫਿਰ ਮੈਨੂੰ ਨਾ ਐਵੇਂ ਮੇਰਾ ਦਿਮਾਗ ਥੋੜ੍ਹਾ ਜਿਹਾ ਇੱਦਾਂ ਦਾ ਹੀ ਆ, ਇੱਕ ਚੀਜ਼ ਮੇਰੇ ਦਿਮਾਗ 'ਤੇ ਚੜ੍ਹ ਜੇ ਨਾ, ਉਹ ਸਾਰਾ ਦਿਨ ਮਤਲਬ ਕਿ ਚੱਲਦੀ ਰਹਿੰਦੀ ਆ। ਫਿਰ ਨਾ ਥੋੜ੍ਹਾ ਮੈਨੂੰ ਸਿਰ ਦਰਦ ਦੀ ਪ੍ਰੋਬਲਮ, ਔਰ ਮੈਂ ਬਹੁਤ ਜ਼ਿਆਦਾ ਸਿਰਦਰਦੀ ਲੈ ਲੈਂਦੀ ਹਾਂ ਇਹਨਾਂ ਚੀਜ਼ਾਂ ਦੀ, ਪਤਾ ਨਹੀਂ ਕਿਉਂ। ਸੋ ਇੱਥੇ ਆਪਾਂ ਅੰਬ ਧੋ ਕੇ ਰੱਖ ਦਿੱਤੇ ਸੀਗੇ ਔਰ ਇਸ ਤੋਂ ਬਾਅਦ ਹਨਾ ਅਸੀਂ ਤਿਆਰੀ ਕੀਤੀ। ਸਾਡੇ ਕੋਲ ਦਾਅ ਹੈ ਨਹੀਂ ਸੀਗਾ ਐਕਚੁਅਲੀ, ਨਾ ਅਸੀਂ ਕਿਸੇ ਤੋਂ ਮੰਗਵਾਇਆ ਹਨਾ, ਸੀਗਾ ਚਲੋ ਨਾਈਫ ਨਾਲ ਹੀ ਕੱਟਾਂਗੇ, ਪਰ ਇੰਨੀ ਮੁਸ਼ਕਿਲ ਨਾਲ ਕੱਟੇ, ਓ ਮਾਈ ਗੋਡ, ਪੰਗਾ ਹੀ ਪਾ ਲਿਆ ਸੀਗਾ ਅਸੀਂ। ਪਹਿਲਾਂ ਅਸੀਂ ਬਾਹਰ ਬੈਠੇ ਹਨਾ, ਪਤਾ ਨਹੀਂ ਉਹ ਅੰਬ ਵੀ ਮਿੱਠੇ ਸੀਗੇ, ਮਿਠਾਸ 'ਚ ਸੀਗੇ ਥੋੜ੍ਹੇ ਹਨਾ, ਵਿੱਚ ਪੱਕੇ ਹੋਏ ਸੀਗੇ ਨਾ, ਮੱਖੀਆਂ ਹੀ ਮੱਖੀਆਂ ਆਈ ਜਾਂਦੀਆਂ ਸੀਗੀਆਂ। ਫਿਰ ਅਸੀਂ ਆਪਣੀ ਲੋਕੇਸ਼ਨ ਚੇਂਜ ਕੀਤੀ, ਫਿਰ ਅਸੀਂ ਅੰਦਰ ਜਾ ਕੇ ਰੂਮ 'ਚ ਹੀ ਬੈਠ ਗਏ ਮੇਰੇ ਵਾਲੇ 'ਚ। ਤੇ ਇੰਨਾ ਟਾਈਮ ਲਵਾਇਆ ਅੰਬਾਂ ਨੇ ਸਾਡੇ ਤੋਂ ਕੱਟਣ ਲੱਗੇ। ਅਸੀਂ ਵੱਡਾ ਨਾਈਫ ਵੀ ਯੂਜ਼ ਕੀਤਾ, ਛੋਟਾ ਨਾਈਫ ਵੀ ਯੂਜ਼ ਕੀਤਾ, but end of the day ਕੱਟੇ ਗਏ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਪਾਤੇ ਸੀਗੇ ਸੁੱਕਣੇ। ਆ ਦੇਖੋ ਪ੍ਰਭੀ, ਪ੍ਰਭਜੋਤ ਕੌਰ ਸਿੱਧੂ, ਇਹ ਵੀ ਬਸ ਇੱਕ ਅੱਧਾ ਦਿਨ ਹੀ ਆ ਬਸ, ਇਹਨਾਂ ਨੇ ਵੀ ਆਪਣੇ ਪਿੰਡ ਚਲੇ ਜਾਣਾ, ਕਾਕੂ ਦੀ ਵਾਪਸੀ ਹੋ ਗਈ ਆ। ਇਹਦੇ ਨਾਲ ਵੀ ਮੇਰਾ ਬੜਾ ਦਿਲ ਲੱਗਿਆ ਹੋਇਆ ਸੀ, ਕਿਉਂਕਿ ਮੈਂ ਵੀ ਰੂਮ 'ਚ ਇਕੱਲੀ ਹੁੰਦੀ ਹਾਂ, ਮੈਂ ਤੇ ਏਕਮ ਹਨਾ। ਫਿਰ ਅਸੀਂ ਇਕੱਠੇ ਗੱਪਸ਼ਪ ਮਾਰਦੇ ਰਹਿੰਦੇ ਹਾਂ, ਇਹਦੇ ਨਾਲ ਮੇਰਾ ਦਿਲ ਲੱਗ ਜਾਂਦਾ ਵਾ। ਤੇ ਹੋਰ ਤੁਸੀਂ ਦੱਸੋ, ਤੁਹਾਡਾ ਕੀ ਹਾਲ ਚਾਲ ਹੈ? ਤੇ ਮੈਂ ਟਰਾਈ ਕਰੂੰਗੀ ਇਹ ਵਾਲਾ ਕਮੈਂਟ ਬਾਕਸ ਔਨ ਰੱਖਣ ਦਾ ਹੀ, ਹਨਾ। ਤੇ ਕਈ ਲੋਕ ਬਹੁਤ ਕੁਐਸਚਨਸ ਪੁੱਛਦੇ ਹੁੰਦੇ ਆ, ਮੈਂ ਸੋਚਦੀ ਹੁੰਦੀ ਆ ਕਿ ਉਹਨਾਂ ਦੇ ਆਨਸਰ ਦੇਵਾਂ, ਹਨਾ, ਬਟ ਇਸ ਵੀਡੀਓ ਦੇ ਵਿੱਚ ਮੈਂ ਕਮੈਂਟ ਔਨ ਰੱਖੂੰਗੀ। ਤੁਸੀਂ ਵਧੀਆ ਵਧੀਆ ਗੱਲਾਂ ਪੁੱਛੋਗੇ ਤਾਂ ਮੈਂ ਨੈਕਸਟ ਵੀਡੀਓ ਦੇ ਵਿੱਚ ਉਹ ਬੰਦਿਆਂ ਦੇ ਨਾਮ ਲੈ ਕੇ ਉਹਨਾਂ ਦੇ ਆਨਸਰਸ ਦੇਵਾਂਗੀ, ਨਾਲੇ ਕਮੈਂਟ ਪੜੂੰਗੀ। ਤੇ ਆਹ ਕਈ ਚੀਜ਼ਾਂ ਦਾ ਮਤਲਬ ਕਿ ਕਈ ਅੰਬ ਤਾਂ ਆਰਾਮ ਨਾਲ ਕੱਟੇ ਜਾ ਰਹੇ ਸੀ, ਬਟ ਉਹ ਜਿੱਥੇ ਉਹ ਆਉਂਦਾ ਸੀਗਾ ਨਾ, ਉਹਦੀ ਗਿੜਕ ਗਿਟਕ ਗਿਟਕ ਗਿੜਕ ਕੀ ਕਹਿੰਦੇ ਆ, ਮੈਂ ਵਰਡਸ ਦੇ ਵਿੱਚ ਬਹੁਤ ਕਨਫਿਊਜ਼ ਹੁੰਦੀ ਹਾਂ, ਉੱਥੇ ਔਖਾ ਸੀ ਸੱਚੀ। ਪਤਾ ਨਹੀਂ ਕਿਉਂ, ਕਈ ਵਾਰ ਤਾਂ ਮੈਂ ਇੰਨਾ ਡੀਪਲੀ ਸੋਚ ਲੈਂਦੀ ਹਾਂ, ਮੈਨੂੰ ਸਹੀ ਵਰਡ ਵੀ ਗਲਤ ਲੱਗਣ ਲੱਗ ਜਾਂਦਾ ਵਾ। ਤੁਹਾਡੇ ਨਾਲ ਵੀ ਹੈ ਨਾ ਹੁੰਦਾ ਹੋਊਗਾ, ਅਸੀਂ ਸਹੀ ਬੋਲਦੇ ਬੋਲਦੇ ਜੇ ਸੋਚਣ ਲੱਗ ਜਾਈਏ ਨਹੀਂ ਨਹੀਂ ਇਹਨੂੰ ਇੱਦਾਂ ਕਵਾਂਗੇ, ਉਹ ਆਪਾਂ ਨੂੰ ਫਿਰ ਨਾ ਬਾਅਦ 'ਚੋਂ ਲੱਗਦਾ ਹੁੰਦਾ ਨਹੀਂ ਯਾਰ ਮੈਂ ਗਲਤ ਕਹਿ ਤਾ, ਚਾਹੇ ਉਹ ਸਹੀ ਹੋਵੇ। ਮੇਰੇ ਨਾਲ ਬਹੁਤ ਹੁੰਦੀਆਂ ਨੇ ਇਹ ਚੀਜ਼ਾਂ, ਮੈਂ ਪਤਾ ਨਹੀਂ ਕਿਉਂ, ਸਹੀ ਗੱਲ ਦੱਸਾਂ, ਮੈਂ ਬੜੀ ਕਨਫਿਊਜ਼ ਰਹਿੰਦੀ ਹਾਂ ਹਰ ਚੀਜ਼ 'ਚ। ਇੱਥੇ ਫਿਰ ਆਪਾਂ ਧੁੱਪ ਕਾਫੀ ਵਧੀਆ ਸੀਗੀ, ਇੱਕ ਹੀ ਧੁੱਪ ਲਵਾਈ ਅਸੀਂ, ਯਾਨੀ ਕਿ 6 ਘੰਟੇ ਲੱਗੀ ਰਹੀ ਹੋਊਗੀ ਧੁੱਪ। ਤੇ ਆਪਾਂ ਨੇ ਜਮਾਂ ਧੁੱਪੇ ਮੰਜਾ ਡਾਹ ਤਾ ਸੀਗਾ ਤੇ ਨੀਚੇ ਵਿਛਾਤਾ ਸੀ ਕੱਪੜਾ। ਵੈਸੇ ਇਹ ਵੀ ਕੱਪੜਾ ਸੀਗਾ, ਫਿਰ ਮੈਂ ਕਿਹਾ ਇਹਦਾ ਰੰਗ ਜਿਹਾ ਨਾ ਲੱਗ ਜੇ, ਹਨਾ। ਤੇ ਉੱਪਰ ਵੀ ਆਪਾਂ ਉਹਦੇ ਕੱਪੜਾ ਦੇ ਦਿੱਤਾ ਸੀ, ਕਿਉਂਕਿ ਨਾ ਉਹ ਮਿਠਾਸ ਜਿਹੀ ਕਰਕੇ ਉਹਦੇ 'ਤੇ ਮੱਖੀਆਂ ਬੜੀਆਂ ਆ ਰਹੀਆਂ ਸੀਗੀਆਂ। ਇੱਥੇ ਆਪਾਂ ਨਾਲ ਹੀ ਗੱਪਸ਼ਪ ਕਰੀ ਜਾਂਦੇ ਸੀਗੇ। ਸ਼ਾਲ ਨੂੰ ਦੇਖ ਕੇ ਮੈਨੂੰ ਯਾਦ ਆਇਆ, ਮੈਂ ਕਿਹਾ ਪ੍ਰਭੀ ਹਾਏ ਤੇਰੇ ਕੋਲ ਤਾਂ ਸ਼ਾਲ ਹੀ ਹੈ ਨਹੀਂ, ਤੈਨੂੰ ਵਿਆਹ ਤੇ ਲੈ ਉਦੋਂ ਗਰਮੀ ਸੀਗੀ ਐਕਚੁਅਲੀ, ਮੈਂ ਉਹਦੇ ਨਾਲ ਗੱਲਾਂ ਮਾਰਦੀ ਪਈ ਸੀਗੀ। ਮੈਂ ਕਿਹਾ ਪ੍ਰਭ ਸ਼ਾਲ ਵੀ ਲੈ ਕੇ ਲੈਣੇ ਆ ਤੂੰ।
ਹਾਂਜੀ।
ਮੈਨੂੰ ਕਹਿੰਦੀ ਦੀਦੀ ਹਾਂਜੀ ਕੋਈ ਨਾ ਆਪਾਂ ਲੈ ਲਾਂਗੇ। ਇੱਦਾਂ ਹੀ ਬਸ ਛੋਟੀਆਂ ਛੋਟੀਆਂ ਗੱਲਾਂ ਸਾਡੇ 'ਚ ਚੱਲਦੀਆਂ ਰਹਿੰਦੀਆਂ ਸਾਰਾ ਦਿਨ। ਆਹ ਦੇਖੋ ਏਕਮ ਦਾ ਟਰੈਕਟਰ ਟਰਾਲੀ ਖੜ੍ਹੇ। ਏਕਮ ਇੰਨੀਆਂ ਚੀਜ਼ਾਂ ਤੋੜਦਾ ਨਾ, ਬਹੁਤ ਚੀਜ਼ਾਂ ਤੋੜਦਾ ਵੈਸੇ ਸੀਰੀਅਸਲੀ। ਇਹਦੇ ਟਾਇਰ ਤੋੜਤੇ, ਹੁਣ ਅਸੀਂ ਲੋਹੇ ਦੇ ਟਾਇਰ ਪਵਾਤੇ।
ਉੜ ਕੇ ਕਹਿੰਦੀ ਮੈਂ ਬਣਾ ਕੇ ਦਊਂ।
ਉੱਧਰ ਸੁਖਦੀਪ ਕਿਤੇ ਗਈ ਸੀਗੀ I think, ਪਤਾ ਨਹੀਂ ਦਾ ਕੀ ਚੱਕਰ ਸੀਗਾ, ਪਤਾ ਨਹੀਂ ਪਾਠ ਕਰਦੀ ਸੀਗੀ, ਹਾਂ ਤਦ ਨਹੀਂ ਸੀਗੀ ਸਾਡੇ ਨਾਲ ਵੀਡੀਓ 'ਚ।
mummy ਉਣ ਲੈਂਦੇ ਆ। ਉਹਨੂੰ ਬੜੀ ਸੋਹਣੀ ਕਰਮਜੀਤ ਭਾਬੀ ਨੂੰ ਬਣ ਕੇ ਤੇ ਮੈਨੂੰ ਵੀ ਕਹਿੰਦੇ ਸੀ ਤੈਨੂੰ ਵੀ ਮੈਂ ਉਣ ਕੇ ਦਊਂ ਸਿਆਲਾਂ ਚ, ਮੈਂ ਕਿਹਾ ਠੀਕ ਹੈ ਕਹਿੰਦੇ।
ਤੇ ਇੱਥੇ ਆਪਾਂ ਅੰਬ ਸੁੱਕਣੇ ਪਾਤੇ ਸੀਗੇ। ਫਿਰ ਉਸ ਤੋਂ ਬਾਅਦ ਆਪਾਂ ਸਾਰੇ ਮਸਾਲਿਆਂ ਦਾ ਮੇਜ਼ਰਮੈਂਟ ਕੀ ਸੀ, ਅਸੀਂ ਹੈ ਨਾ ਦੁਕਾਨ ਵਾਲੇ ਨੂੰ ਕਹਿ ਤਾ ਵੀ ਸਾਡੇ 4 ਕੁ ਕਿੱਲੋ ਅੰਬ ਆ, ਉਹ ਆਪ ਹੀ ਦੇ ਦਿੰਦੇ ਆ। ਯਾਨੀ ਕਿ ਵਿੱਚ ਜਿਹੜੀਆਂ ਇਹਦੇ 'ਚ ਚੀਜ਼ਾਂ ਪੈਂਦੀਆਂ ਵਾ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹੈ ਨਾ। ਕਲੌਂਜੀ ਹੁੰਦੀ ਆ, ਮੇਥੇ ਹੁੰਦੇ ਆ, ਅਤੇ ਜੀਰਾ, ਸੌਂਫ, ਅਜਵਾਇਣ, ਕਾਲੀ ਮਿਰਚ, ਨਮਕ, ਲਾਲ ਮਿਰਚ, ਹਲਦੀ ਤੇ ਸਰ੍ਹੋਂ ਦਾ ਤੇਲ, ਇੱਕ ਅੱਧੀ ਚੀਜ਼ ਭਾਵੇਂ ਮੈਂ ਮਿਸ ਕਰ ਗਈ ਹੋਵਾਂ, ਬਸ ਇਹ ਚੀਜ਼ਾਂ ਹੀ ਹੁੰਦੀਆਂ ਵਾ।
ਵਾਧੂ ਧੁੱਪ।
ਜੇ 5 kg ਅੰਬ ਹੋਣ ਨਾ, ਇੱਕ ਪੈਕੇਟ ਨੂਨ ਦਾ ਪੈਂਦਾ, ਅੱਧਾ ਅੱਧਾ ਕਿੱਲੋ ਇਹਦੇ 'ਚ, ਅੱਧਾ ਲੀਟਰ ਯਾਨੀ ਕਿ ਇਹਦੇ 'ਚ ਤੇਲ ਪੈਂਦਾ ਵਾ। ਔਰ ਬਾਕੀ ਜਿਵੇਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ 35 ਗ੍ਰਾਮ ਲੈ ਸਕਦੇ ਹੋ ਤੁਸੀਂ ਹਰ ਚੀਜ਼ ਦਾ, ਜੋ ਵੀ ਸੌਂਫ, ਜੀਰਾ, ਅਜਵਾਇਣ, ਕਲੌਂਜੀ ਯਾਨੀ ਕਿ 35 ਗ੍ਰਾਮ ਤੋਂ ਘੱਟ ਲੈਣੀ ਆ। ਇਹ ਮੇਜ਼ਰਮੈਂਟ ਹੁੰਦੀ ਹੈ ਇਹਦੀ ਬਸ। ਤੇ ਇੱਥੇ ਬਸ ਆਪਾਂ ਸ਼ਾਮ ਦੇ ਟਾਈਮ ਸੀਗਾ, ਕਾਫੀ ਧੁੱਪ ਲੱਗ ਗਈ ਸੀਗੀ। ਉਹ ਦੇਖੋ ਚਰਨਜੋਤ ਵੀ। ਆਹ ਮੱਖੀਆਂ ਸੱਚੀ ਪਤਾ ਨਹੀਂ ਕਿਉਂ, ਪਤਾ ਨਹੀਂ ਇਹ ਜ਼ਿਆਦਾ ਪੱਕੇ ਹੋਏ ਸੀ ਥੋੜ੍ਹੇ ਜਿਹੇ, ਤਦ ਆ ਰਹੀਆਂ ਸੀਗੀਆਂ। ਮੂਹਰੇ ਅਸੀਂ ਪੱਖਾ ਲਗਾਇਆ, ਫਿਰ ਅਚਾਰ ਪਾਇਆ। ਇੱਕ ਗਰਮੀ ਵੀ ਬਹੁਤ ਹੁੰਦੀ ਆ ਹੁਣ ਤਾਂ। ਤੇ ਇੱਥੇ ਨਾ ਕਾਫੀ ਚੀਜ਼ਾਂ ਜਿਵੇਂ ਆ ਪਹਿਲਾਂ ਮੈਂ ਕੌਲੀ ਦੇ ਵਿੱਚ ਪਾਈਆਂ ਵਾ, ਹੈ ਨਾ, ਇਹ ਉਹੀ ਸੀ ਸੌਂਫ, ਜੀਰਾ, ਅਜਵਾਇਣ, ਹੈ ਨਾ, ਤੇ ਮੇਥੇ, ਕਲੌਂਜੀ ਨਹੀਂ ਸੀ ਇਹਦੇ 'ਚ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰਕੇ ਨਾ ਉਹਦਾ ਦਰਦਰਾ ਜਿਹਾ ਮਸਾਲਾ ਬਣਾ ਲਿਆ ਸੀਗਾ, ਥੋੜ੍ਹਾ ਜਿਹਾ ਉੱਦਾਂ ਪਾ ਲਿਆ। ਬਾਕੀ ਆ ਜਿਹੜਾ ਸੀਗਾ ਲਿਫਾਫੇ ਦੇ ਵਿੱਚ, ਇਹ ਯਾਨੀ ਕਿ ਪੀਸਿਆ ਨਹੀਂ ਸੀ ਹੋਇਆ, ਇਹ ਆਪਾਂ ਸਾਬਤਾ ਸੁੱਟਤਾ। ਫਿਰ ਆ ਹਲਦੀ ਪਾਤੀ ਤੇ ਇਸ ਤੋਂ ਬਾਅਦ ਪਾਇਆ ਆਪਾਂ ਨੇ ਅਜਵਾਇਣ ਸੀਗੀ, ਹਾਂ ਅਜਵਾਇਣ ਪਾਈ ਥੋੜ੍ਹੀ ਜਿਹੀ ਤੇ ਥੋੜ੍ਹਾ ਜਿਹਾ ਜੀਰਾ ਉਹਦੇ ਵਿੱਚ ਵੀ ਸੀ, ਮੈਨੂੰ ਥੋੜ੍ਹਾ ਲੱਗਿਆ ਜੀਰਾ ਦਿਖਦਾ ਕਿਤੇ ਕਿਤੇ ਸੀ, ਮੈਂ ਥੋੜ੍ਹਾ ਜਿਹਾ ਪਾਤਾ। ਤੇ ਆਹ ਨਮਕ ਪਾਤਾ ਆਪਾਂ ਕੌਲੀਆਂ ਦੇ ਹਿਸਾਬ ਨਾਲ, 1.5 ਕੁ ਕੌਲੀ ਪਾਤੀ ਸੀਗੀ। ਮਤਲਬ ਇਹਦੇ 'ਚ ਅੱਧਾ ਕੁ ਪੈਕੇਟ ਪੈਣਾ ਸੀ, ਸੌਰੀ ਮੈਂ, ਹਾਂ 5 ਕਿੱਲੋ ਦੇ ਹਿਸਾਬ ਨਾਲ ਪੈਕੇਟ ਦੇ ਕਰੀਬ ਪੈ ਜਾਣਾ ਸੀ, ਬਟ ਇਹ 5 ਕਿੱਲੋ ਤੋਂ ਘੱਟ ਸੀ, ਆਪਾਂ ਨੇ 1-1.5 ਕੌਲੀ ਪਾਤੀ ਸੀਗੀ। ਤੇ ਜਿੰਨਾ ਨਮਕ ਹੋਵੇ ਵਧੀਆ ਹੀ ਹੁੰਦਾ, ਕਹਿੰਦੇ ਅਚਾਰ ਖਰਾਬ ਨਹੀਂ ਹੁੰਦਾ ਤੇਲ ਤੇ ਜ਼ਿਆਦਾ ਨਮਕ ਨਾਲ। ਤੇ ਇਸ ਤੋਂ ਬਾਅਦ ਇਹਨਾਂ ਨੇ ਸਾਨੂੰ ਉਹ ਮਸਾਲੇ ਦੇ ਵਿੱਚ ਕਾਲੀ ਮਿਰਚ ਵੀ ਨਹੀਂ ਸੀ ਦਿੱਤੀ, ਉਹ ਫਿਰ ਨਾ ਸਾਡੇ ਕੋਲ ਪੀਸੀ ਪਸਾਈ ਪਈ ਸੀਗੀ, ਆਪਾਂ ਨੇ ਉਹੀ ਸੁੱਟਤੀ ਵਿੱਚ। ਆਹ ਸੀਗੀਆਂ ਲਾਲ ਮਿਰਚਾਂ। ਛੋਟਾ ਵੀ ਹੈਲਪ ਕਰਾਉਂਦਾ ਹੁੰਦਾ ਹਰ ਕੰਮ 'ਚ ਬੈਠਾ, ਚਾਚੀ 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 ਆਹ ਲਓ, ਚਾਚੀ ਆਹ ਲਓ। ਬਹੁਤ ਤੇਜ਼ ਆ ਇਹ, ਇਹ ਬਹੁਤ ਕਿਊਟ ਵੀ ਆ। ਆਹ ਸੀਗੀਆਂ ਆਪਣੀਆਂ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ। ਤੇ ਇਸ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਪਾ ਲਾਂਗੇ ਪਹਿਲਾਂ ਸਰ੍ਹੋਂ ਦਾ ਤੇਲ, ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਦਾਂਗੇ, ਮਿਕਸ ਕਰ ਲਾਂਗੇ ਕਿ ਜਿੰਨੇ ਵੀ ਅੰਬ ਦੇ ਉਹ ਪੀਸਿਸ ਕੀਤੇ ਨੇ ਹਰ ਇੱਕ ਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਰਲ ਜੇ। ਤੇ ਉਸ ਤੋਂ ਬਾਅਦ ਇਹਨੂੰ ਪਾ ਦਾਂਗੇ। ਅਸੀਂ ਤਾਂ ਉਹ ਵਾਲੇ ਡੱਬੇ 'ਚ ਪਾਉਣੇ ਹੁੰਦੇ ਆ ਅੱਗੇ ਵੀ, ਸਾਡੇ ਕੋਈ ਹੋਰ ਡੱਬਾ ਹੈ ਨਹੀਂ, ਇਹਦੇ 'ਚ ਹੀ ਪਾ ਕੇ ਰੱਖ ਲਈਦਾ, ਕਦੇ ਨਹੀਂ ਖਰਾਬ ਹੋਇਆ ਹੈਗਾ। ਤੇ ਹੋਰ ਸਸਪੈਂਸ ਦੀ ਗੱਲ ਇਹ ਆ ਕਿ ਅਸੀਂ ਵੀ ਫਸਟ ਟਾਈਮ ਬਣਾ ਰਹੇ ਸੀਗੇ, ਬਟ ਮੈਨੂੰ ਲੱਗਦਾ ਕਿ ਸਹੀ ਰਹੂਗਾ। ਬਹੁਤ ਦਿਲ ਨਾਲ ਬਣਾਇਆ ਸੀਗਾ। ਰੈਸਪੀ ਅੱਗੇ ਮੰਮੀ ਹੋਣੀ ਬਣਾ ਦਿੰਦੇ ਸੀਗੇ, ਜਾਂ ਜਿਵੇਂ ਮੰਮਾ ਦੀ ਡੈਥ ਹੋ ਗਈ ਸੀਗੀ ਤਾਂ ਕਿਸੇ ਤੋਂ ਹੋਰ ਬਣਵਾ ਲੈਂਦੇ ਸੀ। ਆਪਾਂ ਨੇ ਯਾਨੀ ਕਿ ਫਸਟ ਟਾਈਮ ਬਣਾਇਆ। ਆਪਾਂ ਕਿਹਾ ਟਰਾਈ ਕਰਨਾ ਚਾਹੀਦਾ ਵਾ, ਹੈ ਨਾ, ਕੋਈ ਗੱਲ ਨਹੀਂ, ਖਰਾਬ ਹੋ ਗਿਆ ਪਤਾ ਤਾਂ ਲੱਗੂਗਾ, ਬਟ ਨਹੀਂ ਹੁੰਦਾ ਇੰਨਾ ਤਾਂ ਮੈਨੂੰ ਹੈਗਾ ਆਪਣੇ ਆਪ 'ਤੇ ਯਕੀਨ ਆ, ਮੇਰੀ ਚੀਜ਼ ਵਧੀਆ ਹੀ ਹੁੰਦੀ ਆ। ਇੱਥੇ ਏਕਮ ਆ ਗਿਆ, ਮੰਮਾ ਮੈਂ ਵੀ ਰਲਾਉਣਾ। ਮੈਂ ਕਿਹਾ ਨਹੀਂ, ਰਹਿਣ ਦੇ ਤੂੰ, ਮਿਰਚਾਂ ਨੇ ਇਹਦੇ ਵਿੱਚ ਬਹੁਤ ਸਾਰੀਆਂ। ਇੱਥੇ ਲਿਆ ਆਪਾਂ ਰੱਬ ਦਾ ਨਾਂ ਤੇ ਡੱਬਾ ਲੱਗ ਗਏ ਭਰਨ। ਫਿਰ ਇਹਨੂੰ ਧੁੱਪ ਲਾਉਣੀ ਆ, ਤੁਸੀਂ ਲਾ ਸਕਦੇ ਹੋ, ਨਹੀਂ ਲਗਾਉਣੀ ਨਾ ਲਗਾਓ, ਇਹ ਤੁਹਾਡੀ ਮਰਜ਼ੀ ਆ, ਹੈ ਨਾ। ਤੇ ਵੈਸੇ ਅਸੀਂ 2 ਕੁ ਦਿਨ ਦੇ ਲਈ ਧੁੱਪੇ ਰੱਖਤਾ ਸੀਗਾ। ਤੇ ਬਾਕੀ ਉਹ ਤੁਹਾਨੂੰ ਬਾਅਦ 'ਚੋਂ ਦੱਸਾਂਗੇ, ਥੋੜ੍ਹੇ ਦਿਨਾਂ ਬਾਅਦ ਅਚਾਰ ਦਿਖਾਉਂਗੀ ਵੀ ਤੇ ਦੱਸਾਂਗੇ ਵੀ ਅਚਾਰ ਕਿੱਦਾਂ ਦਾ ਬਣਿਆ ਤੇ ਕਿੱਦਾਂ ਦਾ ਨਹੀਂ ਬਣਿਆ। ਵਧੀਆ ਹੀ ਬਣਿਆ ਵਾ, ਆਈ ਨੋ, ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਸੀਗਾ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਇਹ ਸੀਗੀ ਸਾਡੀ ਅੰਬ ਦੇ ਅਚਾਰ ਦੀ ਰੈਸਪੀ। I hope ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਬਾਕੀ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ। ਆ ਸਾਡੀਆਂ ਤਿੰਨ ਪੀਸਿਸ ਖਰਾਬ ਹੋ ਗਏ ਸੀਗੇ। ਚਲੋ, ਓਕੇ ਜੀ, ਬਾਏ ਬਾਏ, ਟੇਕ ਕੇਅਰ।